ਯੂਨੀਅਨ ਦੀ ਗੱਲ ਕਰੀਏ ਤਾਂ ਖਨੌਰੀ ਬਾਰਡਰ ਤੇ ਜਾ ਕੇ ਵੀ ਕਿਸਾਨ ਬੈਠੇ ਆ ਔਰ ਯੂਨੀਅਨਾਂ ਹੀ ਬੈਠੀਆਂ ਨੇ, ਕਿਉਂਕਿ ਸਰਕਾਰਾਂ ਦੇ ਖਿਲਾਫ ਜਦੋਂ ਸਰਕਾਰਾਂ ਮਾਰਖੋਰੀਆਂ ਹੋ ਜਾਣ ਤਾਂ ਫਿਰ ਯੂਨੀਅਨਾਂ ਬਣਾਉਣੀਆਂ ਪੈਂਦੀਆਂ ਔਰ ਹਰ ਕਿੱਤੇ ਵਿੱਚ ਯੂਨੀਅਨ ਬਣਦੀ ਆ। ਜੇ ਕਿਸਾਨਾਂ ਦੀਆਂ ਯੂਨੀਅਨਾਂ ਨੇ ਤਾਂ ਅੱਜ ਬਿਜਲੀ ਵਿਭਾਗ ਨੇ ਵੀ ਇੱਕ ਹੋਰ ਯੂਨੀਅਨ ਜਿਹੜੀ ਆ ਉਸ ਦੇ ਵਿੱਚ ਆਪਣੇ ਸਾਥੀ ਜੋੜੇ ਨੇ। ਇਹ ਸਾਥੀ ਕਿੱਥੇ ਜੋੜੇ ਨੇ ਔਰ ਕਿਹੜੀ ਯੂਨੀਅਨ ਦੇ ਵਿੱਚ ਜੁੜੇ ਨੇ ਔਰ ਕੀ ਮੁਸ਼ਕਲਾਂ ਇਹਨਾਂ ਨੂੰ ਆਉਂਦੀਆਂ ਨੇ ਔਰ ਸਰਕਾਰ ਕਿੱਥੋਂ ਤੱਕ ਇਹਨਾਂ ਨੂੰ ਮਾਰਖੋਰੂ ਨੀਤੀਆਂ ਨਾਲ ਵੇਖਦੀ ਆ? ਔਰ ਕਈ ਵਾਰ ਤਾਂ ਦੱਸਦੇ ਆ ਕਿ ਕਈ ਮੁਲਾਜ਼ਮਾਂ ਨੂੰ ਕਈ ਬਿਮਾਰੀਆਂ ਜਦੋਂ ਲੱਗ ਜਾਂਦੀਆਂ, ਕਈ ਵਾਰੀ ਸੱਟ ਲੱਗ ਜਾਂਦੀ ਆ, ਤਾਂ ਸਰਕਾਰ ਜਿਹੜੀ ਆ ਫਿਰ ਉਸ ਨੂੰ ਇਗਨੋਰ ਕਰਦੀ ਆ। ਤਾਂ ਫਿਰ ਇਹ ਨੌਜਵਾਨ ਜਿਹੜੇ ਆ ਇੱਥੋਂ ਤੱਕ ਆ ਜਾਂਦੇ ਆ ਕਿ ਸਾਡਾ ਏਕਾ ਜਿਹੜਾ ਬਹੁਤ ਜ਼ਰੂਰੀ ਆ। ਔਰ ਸਰਕਾਰਾਂ ਜਦੋਂ ਸੌਂ ਜਾਂਦੀਆਂ ਤਾਂ ਫਿਰ ਸਰਕਾਰਾਂ ਨੂੰ ਜਗਾਉਣਾ ਵੀ ਪੈਂਦਾ, ਔਰ ਜਦੋਂ ਸਰਕਾਰਾਂ ਮਾਰਖੋਰੀਆਂ ਹੋ ਜਾਣ ਤਾਂ ਫਿਰ ਸਰਕਾਰਾਂ ਦੇ ਨਾਲ ਟੱਕਰ ਲੈਣ ਨੂੰ ਵੀ ਯੋਧੇ ਤਿਆਰ ਹੁੰਦੇ ਆ। ਗੱਲਬਾਤ ਕਰੀਏ ਤਾਂ ਅਸੀਂ ਇਸ ਵੇਲੇ ਪੰਡੋਰੀ ਦੇ ਵਿੱਚ ਖੜੇ ਆ ਔਰ ਇੱਥੇ ਇਸ ਫੀਡਰ ਦੇ ਉੱਤੇ ਇਸ ਬਿਜਲੀ ਵਿਭਾਗ ਦੇ ਜੋ ਸਾਥੀਆਂ ਦੀ ਟੀਮ ਹੈ ਇਹਨਾਂ ਦੇ ਕੋਲ ਖੜੇ ਆ ਔਰ ਗੱਲਬਾਤ ਇਹਨਾਂ ਦੇ ਨਾਲ ਕਰਦੇ ਆ ਕਿ ਕੀ ਮਾਮਲਾ ਕੀ ਹੈ ਔਰ ਕਿੰਨੇ ਤੁਹਾਡੀ ਯੂਨੀਅਨ ਦੇ ਵਿੱਚ ਇਹ ਨੌਜਵਾਨ ਜਿਹੜੇ ਆ ਸ਼ਾਮਲ ਹੋਏ ਆ, ਨਵੀਂ ਟੀਮ ਜਿਹੜੀ ਸ਼ਾਮਲ ਹੋਈ ਆ ਇਹ ਟੀਮ ਕਿੰਨੀ ਆ ਔਰ ਤੁਹਾਨੂੰ ਮੁਸ਼ਕਲਾਂ ਕੀ ਆਉਂਦੀਆਂ ਔਰ ਸਰਕਾਰ ਕਦੋਂ ਤੱਕ ਤੁਹਾਨੂੰ ਇਗਨੋਰ ਕਰਦੀ ਆ। ਸੰਜੀਵ ਭਾਜੀ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਆ ਜੀ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹਦੇ ਬਾਰੇ ਚਾਨਣਾ ਪਾਓ ਜੀ।
ਬਹੁਤ ਵਧੀਆ ਪੰਡੋਰੀ ਮਹੰਤਾ ਦੇ ਸਬ ਡਿਵੀਜ਼ਨ ਦੇ ਸਾਥੀਆਂ ਨੇ ਉਪਰਾਲਾ ਕੀਤਾ। ਉਚੇਚੇ ਤੌਰ ਤੇ ਸਾਡੇ ਸੰਦੀਪ ਮੰਜ ਜੀ, ਜਿਨ੍ਹਾਂ ਨੇ ਉਹਨਾਂ ਦੇ ਨਾਲ ਸਾਥੀ ਦਿਨੇਸ਼ਵਰ ਜੀ ਪਠਾਨਕੋਟ ਤੋਂ ਸੁਰਬਨ ਡਿਵੀਜ਼ਨ ਦੇ ਪ੍ਰਧਾਨ ਆ, ਇਹਨਾਂ ਸਾਥੀਆਂ ਦੀ ਟੀਮ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ। ਜੋਗਿੰਦਰ ਮੰਜ ਜੀ ਨਾਲ ਹੈ, ਸੰਜੀਵ ਸ਼ਰਮਾ ਜੀ ਨਾਲ ਹੈ, ਇਹਨਾਂ ਸਾਥੀਆਂ ਵੱਲੋਂ ਸਾਰਿਆਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ। ਸਾਥੀਆਂ ਨੂੰ ਸਹੀ ਸੇਧ ਦੇ ਕੇ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਜੁਆਇਨ ਕਰਾਇਆ ਗਿਆ, ਕਿਉਂਕਿ ਇੱਕ ਮਾਰਸ਼ਲ ਜਥੇਬੰਦੀ ਹੈ ਜਿਹੜੀ ਸੰਘਰਸ਼ਾਂ ਦੇ ਪ੍ਰਤੀ ਲਾਮਬੰਦ ਰਹਿੰਦੀ ਹੈ, ਸੰਘਰਸ਼ ਲੜ ਕੇ ਪ੍ਰਾਪਤੀ ਕਰਦੀ ਹੈ, ਸੰਘਰਸ਼ਾਂ ਦੇ ਉੱਤੇ ਟੇਕ ਰੱਖਦੀ ਹੈ ਔਰ ਸੰਘਰਸ਼ਾਂ ਦੇ ਰਾਹੀਂ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦਾ ਮਸਲਾ ਹੱਲ ਕਰਵਾਇਆ ਔਰ ਹੋਰ ਬਹੁਤ ਸਾਰੀਆਂ ਮੰਗਾਂ, ਪੇ ਬੈਂਡ, ਉਸ ਤੋਂ ਪੁਰਾਣੀਆਂ ਬਹੁਤ ਸਾਰੀਆਂ ਮੰਗਾਂ, ਨੌ ਸੋਲਾਂ ਤੇਈ ਸਾਲਾ ਸਕੇਲ ਆ, ਇਹ ਜਥੇਬੰਦੀਆਂ ਦੀ ਦੇਣ ਹੈ। ਇਹ ਸਾਥੀਆਂ ਨੇ ਆਪਣੇ ਹੱਕਾਂ ਨੂੰ ਔਰ ਸਹੀ ਜਥੇਬੰਦੀ ਪਛਾਣਦੇ ਹੋਏ ਅੱਜ ਵੀਹ ਸਾਥੀ ਸਾਡੇ ਵਿੱਚ ਜੁਆਇਨ ਕੀਤੇ ਗਏ। ਇਹਨਾਂ ਸਾਥੀਆਂ ਨੂੰ ਬਹੁਤ ਬਹੁਤ ਵਧਾਈ, ਸਪੈਸ਼ਲੀ ਸੰਦੀਪ ਮੰਜ ਜੀ ਨੂੰ, ਜੋਗਿੰਦਰ ਮੰਜ ਜੀ ਨੂੰ, ਜਿਨ੍ਹਾਂ ਨੇ ਵਧੀਆ ਉਪਰਾਲਾ ਕੀਤਾ ਆ ਔਰ ਸਾਥੀ ਟੀਐਸਯੂ ਦੇ ਵਿੱਚ ਜੁਆਇਨ ਕਰਾਏ।
ਔਰ ਦੱਸ ਦਈਏ ਕਿ ਜੇ ਸੰਘਰਸ਼ ਦੀ ਗੱਲ ਕਰੀਏ, ਸੰਘਰਸ਼ ਯੂਨੀਅਨ ਹੁੰਦੀਆਂ ਜਿਹੜੀਆਂ ਸੰਘਰਸ਼ ਕਰਦੀਆਂ ਔਰ ਸੰਘਰਸ਼ ਕਰਨ ਵਾਲੇ ਯੂਨੀਅਨ ਦੇ ਵਿੱਚ ਆਗੂ ਵੀ ਹੁੰਦੇ ਆ ਔਰ ਉਹ ਨੌਜਵਾਨ ਵੀ ਹੁੰਦੇ ਆ ਜੋ ਸੰਘਰਸ਼ ਕਰਦੇ ਆ। ਔਰ ਅਕਸਰ ਹੀ ਚਰਚਾ ਵਿੱਚ ਰਹਿਣ ਵਾਲੇ ਸੰਨੀ ਮੰਜ, ਸੰਨੀ ਮੰਜ ਨਾਲ ਜਾਣਦੇ ਨੌਜਵਾਨ ਨੂੰ। ਔਰ ਦੱਸ ਦਈਏ ਕਿ ਇੱਥੇ ਇਹਨਾਂ ਦੀ ਜੁਆਇਨਿੰਗ ਹੋਈ ਹੈ, ਜਿੱਥੇ ਆ ਕੇ ਇਸ ਟੀਮ ਨੂੰ ਇਸ ਨੇ ਲਾਮਬੰਦ ਕੀਤਾ, ਇਸ ਨੂੰ ਸਮਝਾਇਆ ਕਿ ਤੁਹਾਨੂੰ ਏਕਾ ਜਿਹੜਾ ਉਹ ਕਰਕੇ ਚੱਲਣਾ ਪਵੇਗਾ, ਨਹੀਂ ਤਾਂ ਸਰਕਾਰ ਦੀਆਂ ਮਾਰੂ ਨੀਤੀਆਂ ਜਿਹੜੀਆਂ ਹਰ ਇੱਕ ਦੇ ਉੱਤੇ ਭਾਰੀ ਪੈ ਸਕਦੀਆਂ। ਔਰ ਗੱਲ ਕਰਦੇ ਹਾਂ ਸੰਨੀ ਮੰਜ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਰ, ਕੀ ਚਾਨਣਾ ਕੀ ਪਾ ਰਹੇ ਹੋ ਇਹਨਾਂ ਨੂੰ, ਜੋ ਜਿੰਨੇ ਨੌਜਵਾਨ ਜੋੜੇ ਨੇ ਆਪਾਂ, ਇਹ ਕਿੰਨੇ ਨੌਜਵਾਨ ਨੇ ਔਰ ਇਹਨਾਂ ਨੂੰ ਕੀ ਮੁਸ਼ਕਲਾਂ ਇੱਥੇ ਆਉਂਦੀਆਂ?
ਸਭ ਤੋਂ ਪਹਿਲਾਂ ਮੈਂ ਤੁਹਾਡਾ RIGHT NEWS ਹਰਜਿੰਦਰ ਭਾਈ ਦਾ ਧੰਨਵਾਦ ਕਰਨਾ, ਜਿਹੜੇ ਆਪਣਾ ਕੀਮਤੀ ਵਕਤ ਕੱਢ ਕੇ ਸਾਡੇ 'ਚ ਇਹਨਾਂ ਨੇ ਸ਼ਮੂਲੀਅਤ ਕੀਤੀ ਆ, ਤੇ ਬਹੁਤ ਬਹੁਤ thanks ਤੁਹਾਡਾ। ਤੇ ਬਾਕੀ ਮੈਂ ਸਾਰੇ ਆਪਣੇ ਵੀਰਾਂ ਨੂੰ ਵਧਾਈ ਦਿੰਦਾ ਜਿਹੜੇ ਪੰਡੋਰੀ ਤੋਂ ਮੇਰੇ ਵੀਰ ਟੈਕਨੀਕਲ ਸਰਵਿਸ ਯੂਨੀਅਨ 'ਚ ਜਿਨ੍ਹਾਂ ਨੇ ਜੁਆਇਨ ਕੀਤੀ ਆ। ਮੈਨੂੰ ਇੱਕੋ ਗੱਲ ਦੀ ਖੁਸ਼ੀ ਆ ਵੀ ਸਭ ਤੋਂ ਮਾਰਸ਼ਲ ਯੂਨੀਅਨ ਇਹਨਾਂ ਨੇ ਜੁਆਇਨ ਕੀਤੀ ਆ, ਜਿਹਦੇ ਵਿੱਚ ਮੈਂ ਵੀ ਖੁਦ ਮੌਜੂਦ ਆ। ਪਰ ਮੈਂ ਸਿਰਫ ਇੱਕ ਹੀ ਇੱਥੇ ਇਹਨਾਂ ਨੂੰ ਬੰਦਿਆਂ ਨੂੰ ਗੱਲ ਕਹਿਣਾ ਚਾਹੁੰਦਾ, ਆਪਣੇ ਵੀਰਾਂ ਨੂੰ, ਮੁਲਾਜ਼ਮਾਂ ਨੂੰ, ਭਰਾ ਮੇਰੇ ਛੋਟੇ ਵੀ ਹੈਗੇ, ਵੱਡੇ, ਰਿਸਪੈਕਟਡ ਨੇ ਮੇਰੇ ਸਾਰੇ। ਅਸੀਂ ਸਿਰਫ ਇਸ ਯੂਨੀਅਨ ਦਾ ਗਠਨ ਇਸ ਕਰਕੇ ਕੀਤਾ ਵੀ ਜਿਹੜੇ ਵਿਗੜੇ ਅਫਸਰ ਉਹਨਾਂ ਨੂੰ ਨੱਥ ਪਾਉਣ ਵਾਸਤੇ ਤੁਹਾਡੀ ਅਸੀਂ ਯੂਨੀਅਨ ਦਾ ਗਠਨ ਕੀਤਾ। ਐਦਾਂ ਹੀ ਇਕੱਠ ਰਹੋ, ਇਕੱਠੇ ਰਹੋਗੇ, ਇਕੱਠ ਆ ਤੇ ਲੋਹੇ ਦੀ ਲੱਠ ਆ। ਤੇ ਬਾਕੀ ਮੇਰੇ ਵੀਰ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਇਹਨਾਂ ਨੇ ਅੱਜ ਸ਼ਮੂਲੀਅਤ ਕਰਕੇ ਇੱਕ ਆਪਣੇ ਸੰਗਠ ਸੰਗਠਨ ਦਾ ਆਪਣਾ ਪਰਿਚੈ ਦਿੱਤਾ, ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਜਿਹੜੇ ਮੇਰੇ ਵੀਰ ਯੂਨੀਅਨ ਜੁਆਇਨ ਕੀਤੀ ਆ। ਧੰਨਵਾਦ, ਸ਼ੁਕਰੀਆ।
ਔਰ ਦੱਸ ਦਈਏ ਕਿ ਚਾਨਣਾ ਪਾਉਣ ਵਾਸਤੇ ਬਹੁਤ ਸਾਰੀਆਂ ਗੱਲਾਂ ਨੇ, ਸਮਾਂ ਘੱਟ ਹੁੰਦਿਆਂ ਹੋਇਆਂ ਕੁਝ ਹੋਰ ਸਾਥੀ ਇੱਥੇ ਖੜੇ ਨੇ ਜਿਨ੍ਹਾਂ ਨਾਲ ਗੱਲ ਕਰਾਂਗੇ। ਮੰਜ ਜੀ, ਥੋੜਾ ਅੱਗੇ ਆ ਜਾਵੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਇਹ ਜੋ ਯੂਨੀਅਨ ਅੱਜ ਇਸ ਯੂਨੀਅਨ ਵਿੱਚ ਸ਼ਾਮਲ ਹੋਏ ਨੇ ਨੌਜਵਾਨ, ਇਹਨਾਂ ਦੀਆਂ ਪਰੇਸ਼ਾਨੀਆਂ ਪੂਰੀਆਂ ਸੁਣੀਆਂ ਜਾਣਗੀਆਂ, ਗੱਲਬਾਤ ਪੂਰੀ ਸੁਣੀ ਜਾਵੇਗੀ?
ਹਾਂਜੀ, ਜ਼ਰੂਰ ਸੁਣੀ ਜਾਏਗੀ ਜੀ, ਕਿਉਂਕਿ ਮੈਂ ਲਗਾਤਾਰ ਬੇਰੁਜ਼ਗਾਰ ਲਾਈਨਮੈਨ ਯੂਨੀਅਨ ਦੇ ਵਿੱਚ ਜਿਹੜੇ ਆ ਕਾਫੀ ਟਾਈਮ ਆਪਾਂ ਜਥੇਬੰਦੀ ਦਾ ਮੈਂ ਪ੍ਰਧਾਨ ਰਿਹਾ ਸਾਥੀਓ, ਸਰਕਲ ਗੁਰਦਾਸਪੁਰ ਦਾ ਜੀ। ਆਪਾਂ ਨੂੰ ਬੇਸ਼ੱਕ ਕਈ ਜਥੇਬੰਦੀਆਂ ਹੈਗੀਆਂ ਨਾ, ਪਰ ਜਿਹੜਾ ਦੋ ਸੌ ਪਚਾਨਵੇਂ ਬਟਾ ਉੱਨੀ ਵਾਲਾ ਮਸਲਾ ਹੱਲ ਕਰਵਾਇਆ, ਜਿਹੜੀ ਸਾਡੀ ਬਾਂਹ ਫੜੀ ਆ, ਉਹ ਇਸੇ ਜਥੇਬੰਦੀ ਨੇ ਫੜੀ ਆ। ਇਸ ਦੀ ਇਸ ਦੇ ਕਰਕੇ ਹੀ ਆਪਾਂ ਇੱਥੇ ਪ੍ਰੇਰਿਤ ਕੀਤਾ ਆਪਣੇ ਸਾਥੀਆਂ ਨੂੰ ਕਿ ਜੇ ਅੱਜ ਆਪਣਾ ਰੁਜ਼ਗਾਰ ਬਚਿਆ ਆ ਤੇ ਇਸ ਜਥੇਬੰਦੀ ਕਰਕੇ ਸਾਥੀਓ ਬਚਿਆ ਆ, ਜਿਹਦੇ ਕਰਕੇ ਆਪਾਂ ਅੱਜ ਜਿਹੜਾ ਨਾ ਇਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਆ। ਮੇਰੇ ਸੰਨੀ ਭਾਜੀ ਨੇ ਪਿੰਡ ਮੰਜ ਤੋਂ ਜਿਹੜੇ ਇੱਥੇ ਜਈ ਜਈ ਦਾ ਅਹੁਦਾ ਇਹਨਾਂ ਨੇ ਸਾਂਭਿਆ ਆ, ਉਹਨਾਂ ਨੇ ਇੱਥੇ ਆ ਕੇ ਤਾਲਮੇਲ ਕੀਤਾ ਤੇ ਚੱਲ ਆਪਣਾ ਫੋਨ ਤੇ ਜਿਹੜਾ ਰਾਬਤਾ ਜਿਹੜਾ ਕਾਇਮ ਰਿਹਾ ਇਹਨਾਂ ਨਾਲ। ਸਾਥੀ ਆਪਣੇ ਸਾਰੇ ਦੋ ਸੌ ਪਚਾਨਵੇਂ ਵਾਲੇ ਵੀ ਆ ਗਏ, ਪੁਰਾਣੇ ਸਾਥੀ ਵੀ, ਉਹਨਾਂ ਨੂੰ ਮਤਲਬ ਆਪਾਂ ਪ੍ਰੇਰਿਤ ਕਰਕੇ ਇਸ ਜਥੇਬੰਦੀ ਦੀ ਜਿਹੜੀ ਆ ਸ਼ਮੂਲੀਅਤ ਕਰਵਾਈ ਆ। ਇਸ ਜਥੇਬੰਦੀ ਦਾ ਦੱਸਿਆ ਵੀ ਕਿਵੇਂ ਰੁਜ਼ਗਾਰ ਪ੍ਰਾਪਤੀ ਕਰਨ ਵਾਸਤੇ ਸਾਡਾ ਇਹਨਾਂ ਨੇ ਸਾਥ ਦਿੱਤਾ ਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਟੀ ਐਸ ਯੂਨੀਅਨ ਦਾ, ਕਿਉਂਕਿ ਮੈਂ ਵੀ ਥੋੜੀ ਦੇਰ ਤੋਂ ਹੀ ਇਹਨਾਂ ਨਾਲ ਵਿੱਚ ਮਤਲਬ ਸ਼ਾਮਲ ਹੋਇਆ ਸਾਥੀਆਂ ਦੇ। ਟੀ ਐਸ ਯੂ ਦੇ ਵਧੀਆ ਪਲੇਟਫਾਰਮ ਮਿਲਿਆ ਸਾਨੂੰ, ਤੇ ਆਪਾਂ ਏਕੇ ਦਾ ਸਬੂਤ ਦੇ ਕੇ ਇਸ ਪਲੇਟਫਾਰਮ ਨੂੰ ਹੋਰ ਅੱਗੇ ਖੜਨਾ ਸਾਥੀਓ। ਤੇ ਮੈਂ ਸਾਥੀਆਂ ਨੂੰ ਇਹੋ ਬੇਨਤੀ ਕਰਨਾ, ਜਿਹੜੇ ਵੀ ਸਾਥੀ ਆਪਣੇ ਸਬ ਡਿਵੀਜ਼ਨ ਤੋਂ ਇਸ ਜਥੇਬੰਦੀ ਤੋਂ ਵਾਂਝੇ ਰਹਿ ਗਏ ਨਾ, ਉਹ ਸਾਥੀਆਂ ਨੂੰ ਆਪਾਂ ਸਾਡੀ ਜਿੱਥੇ ਵੀ ਲੋੜ ਆ, ਆਪਾਂ ਇੱਕ ਫੋਨ ਤੇ ਆਪਾਂ ਇੱਥੇ ਹਾਜ਼ਰ ਹੋਵਾਂਗੇ, ਉਹਨਾਂ ਨੂੰ ਆਪਣੇ ਵਿੱਚ ਸ਼ਾਮਲ ਕਰਵਾਉਣਾ ਆ, ਕਿਉਂਕਿ ਜਿੱਤ ਲੜਦੇ ਲੋਕਾਂ ਦੀ ਆ ਸਾਥੀਓ। ਧੰਨਵਾਦ ਜੀ।
ਔਰ ਦੱਸ ਦਈਏ ਕਿ ਚਾਨਣਾ ਪਾ ਦਈਏ, ਸਰਕਾਰ ਜਦੋਂ ਮਾਰਖੋਰੀ ਹੋ ਜਾਂਦੀ ਆ ਤਾਂ ਫਿਰ ਯੂਨੀਅਨਾਂ ਬਣਦੀਆਂ, ਔਰ ਪਹਿਲਾਂ ਵੀ ਅਸੀਂ ਜ਼ਿਕਰ ਕਰਿਆ, ਫਿਰ ਕਰ ਦਿੰਨੇ ਆ ਕਿ ਹੁਣ ਇਹ ਨੌਜਵਾਨਾਂ ਦਾ ਜਿਹੜਾ ਸੰਗਠਨ ਹੈ ਕਿਤੇ ਇਸ ਏਰੀਏ ਵਿੱਚ, ਇਸ ਫੀਡਰ ਦੇ ਵਿੱਚ ਜਦੋਂ ਨੌਜਵਾਨ ਕੰਮ ਕਰਦੇ ਸੀ, ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਸੀ। ਉਹਨਾਂ ਦੀ ਪਰੇਸ਼ਾਨੀਆਂ ਸਮਝਣ ਵਾਸਤੇ ਇਸ ਯੂਨੀਅਨ ਨੇ ਇਹਨਾਂ ਦਾ ਪੱਲਾ ਫੜਿਆ, ਇਹਨਾਂ ਦੀ ਬਾਂਹ ਫੜੀ ਆ। ਔਰ ਕਦੋਂ ਤੱਕ ਇਹ ਸੰਘਰਸ਼ ਜਿਹੜਾ, ਜਿੱਥੇ ਵੀ ਸੰਘਰਸ਼ ਹੁੰਦਾ ਉੱਥੇ ਪਹੁੰਚਦੇ ਆ, ਹਰ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੀ ਆ ਯੂਨੀਅਨਾਂ ਔਰ ਲਗਾਤਾਰ ਸਰਕਾਰ ਦੇ ਨਾਲ ਵੀ ਮੁਕਾਬਲੇ ਕਰਦੀ ਆ ਔਰ ਲੋਕਾਂ ਦੇ ਜਿਹੜੇ ਰੁਕੇ ਹੋਏ ਕੰਮ ਹੈ ਉਹਨਾਂ ਵਾਸਤੇ ਵੀ ਆਵਾਜ਼ ਉਠਾਉਂਦੇ ਆ। ਔਰ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਿਜਲੀ ਕੰਮਾਂ ਲਲਕਾਰ ਦਾ ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕ ਜਿਨ੍ਹਾਂ ਦੇ ਆਪਣੇ
ਆਪੇ ਲੈਣਗੇ ਖੋਹ।
ਪਾਵਰਕਾਮ ਦੇ ਟ੍ਰਾਂਸਫਰ ਦੀ ਅਮੈਂਡਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਸਾਰੇ ਪੰਡੋਰੀ ਵਾਲੇ ਵੀਰਾਂ ਨੂੰ ਵਧਾਈ ਆ ਜਿਨ੍ਹਾਂ ਨੇ ਅੱਜ ਇੱਕ ਮਾਰਸ਼ਲ ਯੂਨੀਅਨ ਜਿਹੜੀ ਆ ਉਹ ਜੁਆਇਨ ਕੀਤੀ ਆ।
ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੇਂ ਮੁਲਾਜ਼ਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੇਂ ਸਾਥੀ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋ ਸੌ ਪਚਾਨਵੇਂ ਬਟਾਉਣੀ ਵਾਲੀ ਨੇ ਰਹਿੰਦੀਆਂ ਮੰਗਾਂ ਹੱਲ ਕਰੋ,
ਹੱਲ ਕਰੋ, ਹੱਲ ਕਰੋ।
ਲਾਊ ਪੀਣੀਆਂ ਜੋ ਪਟਿਆਲੇ ਵਾਲੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਂ ਤੇ ਮਰਨਾ ਸਿੱਖੋ,
ਹੱਕਾਂ ਲਈ ਲੜਨਾ ਸਿੱਖੋ।
ਮਰਾਂਗੇ ਜਾਂ ਮਰਾਂਗੇ,
ਹੱਕਾਂ ਲਈ ਲੜਾਂਗੇ।
ਧੰਨਵਾਦ ਮੇਰੇ ਵੀਰਾਂ ਦਾ ਤੇ ਜਿੱਤ ਲੜਦੇ ਲੋਕਾਂ ਦੀ।